ਕੁਝ ਟਾਈਮ ਪਹਿਲਾਂ ਵੀਰ ਆਏ ਸੀਗੇ, ਉਦੋਂ ਤੁਹਾਡੇ ਪਿੰਡ ਦੇ ਵਿੱਚੋਂ ਦੁਕਾਨਾਂ ਤੋਂ ਡਾਇਪਰ ਮੁੱਕ ਗਏ ਸੀਗੇ। ਦੂਜੀ ਗੱਲ ਜਿਹੜੀ ਆਪਾਂ ਮੇਨ ਗੱਲ ਕਰਨੀ ਆ, ਉਹ ਕਰਨੀ ਆ ਦੋਗਲਿਆਂ ਤੇ। ਤੁਹਾਡੇ ਪਰਿਵਾਰ ਦੇ ਉਹ ਵੀ ਇਕੱਲੇ ਦੇਖਦੇ ਆ ਬਹਿ ਕੇ। ਜੇ ਆਪਾਂ ਕਹੀਏ ਨਾ ਵੀ ਗੰਦੀਆਂ ਵੀਡੀਓ ਅਸੀਂ ਦੇਖੀ ਜਾਂਦੇ ਆ, ਪਰਿਵਾਰ 'ਚ ਤਾਂ ਕੋਈ ਵੇਂਹਦਾ ਨਹੀਂਗਾ। ਉਸ ਦਾ ਰੱਤੀ ਰੱਤੀ ਦਾ ਪਤਾ ਵੀ ਬੰਦਾ ਉਹ ਕੌਣ ਹੈ, ਕਿਹੜੇ ਬੰਦੇ ਆ ਉਹ। ਤੇ ਇੱਕ ਵਾਰੀ ਅਸੀਂ ਉਹਨਾਂ ਨੂੰ ਇਹ ਵੀ ਸੋਚਾਂਗੇ ਵੀ ਜੇ ਸਾਡੀ ਉਹ ਵੀਡੀਓ ਦੇਖ ਰਹੇ ਆ ਤਾਂ ਇੱਕ ਵਾਰੀ ਉਹ ਆਪ ਦੇ ਜਿਹੜੇ ਪਿਛੋਕੜ ਹੈ ਉਹਦੇ ਬਾਰੇ ਵੀ ਜ਼ਰੂਰ ਨਿਗਾਹ ਮਾਰਨ। ਕਿ ਸਾਡੀ ਕੋਈ ਵੀਡੀਓ ਗਲਤ ਹੋਵੇ ਜਾਂ ਕੋਈ ਸਾਡੇ 'ਚ ਕੋਈ ਕਮੀ ਹੋਵੇ, ਤੁਸੀਂ ਸਾਨੂੰ ਸਿੱਧਾ ਫੋਨ ਕਰਕੇ ਟਾਰਗੇਟ ਕਰੋ ਜਾਂ ਸਿੱਧੇ ਤੁਸੀਂ ਹਰ ਰੋਜ਼ ਸਾਨੂੰ ਮਿਲਦੇ ਹੋ, ਸਾਨੂੰ ਕਹੋ ਵੀ ਤੁਹਾਡੇ 'ਚ ਆਹ ਕਮੀ ਹੈ। ਕਹਿਣਗੇ ਜਿਹਦੇ ਵਿੱਚ ਗਾਲੀ ਗਲੋਚ ਹੋਊਗਾ, ਉਹਨਾਂ ਦਾ ਉੱਡਾ ਹੀ ਯੋਗਦਾਨ ਆ ਜਿਹੜੇ ਬੰਦੇ ਥੱਲੇ ਲਿਖਦੇ ਆ ਵੀ ਵਾਹ ਵਾਹ, ਬਹੁਤ ਘੈਂਟ ਗੱਲਾਂ, ਸਿਰਾ ਲਾਤਾ, ਅੱਤ ਕਰਾਤੀ, ਅਸੀਂ ਤੁਹਾਡੇ ਨਾਲ ਖੜੇ ਆਂ। ਹਾਂਜੀ ਦਰਸ਼ਕ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਸਾਡੀਆਂ ਵੀਡੀਓ ਦੇਖਦੇ ਆ ਤੇ ਸਾਨੂੰ ਚੰਗੇ ਚੰਗੇ ਕਮੈਂਟ ਕਰਦੇ ਆ ਤੇ ਸਾਨੂੰ ਹੌਸਲਾ ਵਧਾਈ ਦਿੰਦੇ ਆ ਵੀ ਹਾਂ, ਤੁਸੀਂ ਇਦਾਂ ਦੀ ਇੱਕ ਵਧੀਆ ਕਨਸੈਪਟ ਲੈ ਕੇ ਆਓ। ਤੇ ਦੂਜੀ ਗੱਲ, ਆਪਾਂ ਕਿਸੇ ਜਾਤੀ ਜਾਂ ਕਿਸੇ ਹੋਰ ਧਰਮ ਦੇ ਨਾਲ ਆਪਣੀ ਕੋਈ ਵਿਰੋਧਤਾ ਹੈ ਨਹੀਂ। ਆਪਾਂ ਸਿਰਫ ਸਾਡੀ ਜਿਹੜੀ ਵਿਰੋਧਤਾ ਉਹ ਇਹ ਹੈ, ਜਿਹੜੇ ਲੋਕ ਗਲਤ ਕਨਸੈਪਟ ਸੋਸ਼ਲ ਮੀਡੀਆ ਤੇ ਅਪਲੋਡ ਕਰਦੇ ਆ, ਉਹ ਸਾਨੂੰ ਨਹੀਂ ਚੰਗੇ ਲੱਗਦੇ, ਕਿਉਂਕਿ ਆਪਾਂ ਸਾਰੇ ਪਰਿਵਾਰ ਵਾਲੇ ਆ ਤੇ ਪਰਿਵਾਰ ਵਾਲੇ ਬੰਦੇ ਨੂੰ ਇਦਾਂ ਦੀਆਂ ਵੀਡੀਓ ਨਹੀਂ ਚੰਗੀਆਂ ਲੱਗਦੀਆਂ। ਤੇ ਕੁਛ ਕੁ ਟਾਈਮ ਪਹਿਲਾਂ ਅਸੀਂ ਉਹਨਾਂ ਦੇ ਵਿਰੁੱਧ ਜ਼ਰੂਰ ਬੋਲੇ ਸੀਗੇ ਜਿਨ੍ਹਾਂ ਨੇ ਗਲਤ ਵੀਡੀਓ ਜਿਹੜੀ ਆ ਬਣਾਉਂਦੇ ਸੀਗੇ, ਪਰ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਸੋਸ਼ਲ ਮੀਡੀਆ ਦੇ ਤੌਰ ਤੇ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਕਿ ਅਸੀਂ ਮਤਲਬ ਐਂ ਕਰ ਦਾਂਗੇ, ਜੇ ਤੁਹਾਡੇ 'ਚ ਬਾਹਲਾ ਸਾਡਾ ਨੰਬਰ ਉੱਤੇ ਪਿਆ, ਸਾਨੂੰ ਮਿਲੋ ਕਿਤੇ ਆ ਕੇ, ਮਤਲਬ ਧਮਕੀਆਂ ਦਿੰਦੇ ਆ ਹਨਾ ਵਾਰੀ-ਵਾਰੀ। ਅਸੀਂ ਉਹਨਾਂ ਨੂੰ ਇਹ ਜ਼ਰੂਰ ਕਹੂੰਗਾ ਮੈਂ ਵੀ ਤੁਹਾਨੂੰ ਮਿਲਣ ਲਈ ਕੁਛ ਟਾਈਮ ਪਹਿਲਾਂ ਵੀਰ ਆਏ ਸੀਗੇ, ਉਦੋਂ ਤੁਹਾਡੇ ਪਿੰਡ ਦੇ ਵਿੱਚੋਂ ਦੁਕਾਨਾਂ ਤੋਂ ਡਾਇਪਰ ਮੁੱਕ ਗਏ ਸੀਗੇ, ਮਤਲਬ ਇੰਨਾ ਡਰ ਤੁਹਾਡੇ ਮਨ ਦੇ ਵਿੱਚ ਪਾ ਗਏ ਸੀ ਉਹ। ਤੇ ਅਸੀਂ ਉਸ ਵਿਸ਼ੇ ਤੇ ਫਿਰ ਵੀ ਨਹੀਂ ਆਉਂਦੇ, ਕਿਉਂਕਿ ਸਾਡਾ ਜਿਹੜਾ ਮਕਸਦ ਹੁੰਦਾ ਉਹ ਸਿਰਫ ਵੀਡੀਓ ਦੇ ਨਾਲ ਹੀ ਹੁੰਦਾ। ਜੇ ਕਨਸੈਪਟ ਕਿਸੇ ਦਾ ਚੰਗਾ ਤਾਂ ਸਾਨੂੰ ਨਹੀਂ ਲੋੜ ਹੈਗੀ ਵੀ ਅਸੀਂ ਕਿਸੇ ਨੂੰ ਗਲਤ ਬੋਲੀਏ। ਉਹਨਾਂ ਦਾ ਕਨਸੈਪਟ ਮਾੜਾ ਸੀ, ਅਸੀਂ ਉਹਨਾਂ ਨੂੰ ਗਲਤ ਬੋਲਦੇ ਸੀਗੇ। ਅਸੀਂ ਇਹ ਨਹੀਂ ਹੈਗਾ ਵੀ ਕਿਸੇ ਇੱਕ ਬੰਦੇ ਨੂੰ ਟਾਰਗੇਟ ਕੀਤਾ ਹੋਵੇ। ਜਿਹੜੇ ਵੀ ਲੋਕ ਸਾਡੇ ਨਿਗਾਹ ਦੇ ਵਿੱਚ ਸਾਨੂੰ ਲੱਗਦਾ ਸੀਗਾ ਵੀ ਇਹ ਵੀਡੀਓ ਗਲਤ ਅਪਲੋਡ ਕਰਦੇ ਆ, ਅਸੀਂ ਹਰੇਕ ਉਹਨਾਂ ਨੂੰ ਵੀਡੀਓ ਦੇ ਰਾਹੀਂ ਸੁਝਾਅ ਦਿੰਦੇ ਰਹੇ ਆ ਤੇ ਉਹਨਾਂ ਨੂੰ ਚੇਤਾਵਨੀ ਵੀ ਦਿੰਦੇ ਰਹੇ ਆ ਵੀ ਇਹ ਜਿਹੜਾ ਤੁਹਾਡਾ ਕਨਸੈਪਟ ਹੈ ਇਹਨੂੰ ਬੰਦ ਕਰ ਦਿਓ। ਹੁਣ ਦੂਸਰੀ ਗੱਲ ਆਪਾਂ ਇਹ ਕਰਾਂਗੇ ਵੀ ਜਿਹੜੇ ਦੋਗਲੇ ਬੰਦੇ ਜਿਹੜੇ ਕਿਸੇ ਦੇ ਵਿਰੁੱਧ ਵੀਡੀਓ ਅਪਲੋਡ ਕਰਦੇ ਆ, ਉਹਨਾਂ ਨੂੰ ਇਹ ਜ਼ਰੂਰ ਸਮਝਣਾ ਚਾਹੀਦਾ ਕਿ ਜਿਹੜੇ ਤੁਹਾਨੂੰ ਸਾਡੇ ਬਾਰੇ ਮਾੜਾ ਚੰਗਾ ਬੋਲਦੇ ਆ ਜਾਂ ਤੁਹਾਨੂੰ ਦੱਸਦੇ ਆ, ਉਹ ਸਾਡੇ ਕੋਲੇ ਤੁਹਾਨੂੰ ਵੀ ਮਾੜਾ ਚੰਗਾ ਬੋਲਦੇ ਆ। ਤੇ ਤੁਹਾਡੇ ਪਿੰਡ ਦੇ ਵਿੱਚੋਂ ਸਾਨੂੰ ਕਈ ਬੰਦਿਆਂ ਦੇ ਫੋਨ ਵੀ ਆਏ ਆ ਕਿ ਬਾਈ ਅਸੀਂ ਉਹਨਾਂ ਬਾਰੇ, ਪਰਿਵਾਰ ਬਾਰੇ ਆਹ ਅਸੀਂ ਗੱਲਬਾਤ ਸਾਨੂੰ ਪਤਾ, ਇਹ ਤੁਸੀਂ ਗੱਲ ਸ਼ੇਅਰ ਕਰੋ। ਪਰ ਅਸੀਂ ਇਹੀ ਗੱਲ ਉਹਨਾਂ ਨੂੰ, ਸਾਡੇ ਕੋਲੇ ਰਿਕਾਰਡਿੰਗ ਵੀ ਪਈ ਆ, ਅਸੀਂ ਉਹਨਾਂ ਨੂੰ ਇਹੀ ਆਨਸਰ ਦਿੱਤਾ ਵੀ ਬਾਈ ਅਸੀਂ ਜਿਹੜਾ ਸਾਡਾ ਪੇਜ ਹੈ, ਪਹਿਲਾਂ ਸਾਡਾ ਪਰਿਵਾਰ ਇਸ ਨੂੰ ਵੀਡੀਓ ਨੂੰ ਦੇਖਦਾ, ਫਿਰ ਅੱਗੇ ਹੋਰ ਅਸੀਂ ਲੋਕਾਂ ਤੱਕ ਇਹ ਵੀਡੀਓ ਪਹੁੰਚਾਉਣੇ ਆ। ਸਾਨੂੰ ਇਹ ਹੁੰਦਾ ਵੀ ਕਿਸੇ ਪਰਿਵਾਰ ਤੱਕ ਜਾਂ ਕਿਸੇ ਉਹ ਬੰਦੇ ਨੂੰ ਟਾਰਗੇਟ ਨਾ ਕੀਤਾ ਜਾਵੇ ਜੋ ਇਸ ਵੀਡੀਓ ਤੋਂ ਦੂਰ ਹੋਵੇ।
ਹਮੇਸ਼ਾ ਵੀਡੀਓ ਤੌਰ ਤੇ ਆਪਾਂ ਗੱਲ ਕਰਨੀ ਆ। ਅਸੀਂ ਜਿਹੜੀ ਵੀ ਉਹਨਾਂ ਨੂੰ ਅਸੀਂ ਮਾੜਾ ਚੰਗਾ ਆਖਿਆ, ਅਸੀਂ ਉਹਨਾਂ ਨੂੰ ਵੀਡੀਓ ਤੇ ਆਖਿਆ, ਅਸੀਂ ਉਹਨਾਂ ਨੂੰ ਕੋਈ ਪਰਿਵਾਰ ਤੱਕ, ਅਸੀਂ ਹੁਣ ਵੀ ਸਾਨੂੰ ਨਾਲੇ ਪਤਾ ਵੀ ਕੀ ਉਹਨਾਂ ਦੀ ਗੱਲਬਾਤ ਆ, ਕੀ ਪਿੰਡ 'ਚ ਉਹਨਾਂ ਦਾ ਰੁਤਬਾ, ਅਸੀਂ ਸਾਰਾ ਜਾਣਦੇ ਹਾਂ, ਠੀਕ ਹੈ। ਕਿਵੇਂ ਉਹ ਡਰ ਕੇ ਭੱਜੇ ਸੀਗੇ ਜਦੋਂ ਚਾਰ ਬੰਦੇ ਉਹਨਾਂ ਕੋਲੇ ਆ ਗਏ ਸੀਗੇ, ਅਸੀਂ ਸਭ ਕੁਝ ਜਾਣਦੇ ਹਾਂ, ਕੀ ਕੀ ਉਹਨਾਂ ਦਾ ਪਿਛੋਕੜ ਆ ਜਾਂ ਸਭ ਕੁਝ ਸਾਨੂੰ ਨੌਲੇਜ ਆ। ਪਰ ਅਸੀਂ ਕੀ ਹੈ ਕਿ ਇਸ ਵਿਸ਼ੇ ਤੇ ਅਸੀਂ ਨਹੀਂ ਬੋਲ ਸਕਦੇ, ਕਿਉਂਕਿ ਸਾਡਾ ਜਿਹੜਾ ਪੇਜ ਹੈ ਇਹ ਪਰਿਵਾਰਕ ਪੇਜ ਹੈ। ਇਹਨੂੰ ਹਮੇਸ਼ਾ ਜਿਹੜੇ ਲੋਕ ਸਮਾਜ ਸੇਵੀ ਹੈ, ਪਿਆਰ ਕਰਦੇ ਆ, ਆਪਣੇ ਪੰਜਾਬ ਨੂੰ ਪਿਆਰ ਕਰਦੇ ਆ ਜਾਂ ਸੱਭਿਆਚਾਰ ਨੂੰ ਪਿਆਰ ਕਰਦੇ ਆ, ਉਹ ਸਾਡੇ ਨਾਲ ਜੁੜੇ ਹੋਏ ਆ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਉਹਨਾਂ ਦੇ ਪਿੱਛੇ ਲੱਗ ਕੇ ਜਿਹੜੇ ਸਾਡੀ ਫੇਸਬੁੱਕ ਫੈਮਿਲੀ ਹੈ, ਅਸੀਂ ਉਹਨਾਂ ਦੇ ਮਨਾਂ ਦੇ ਵਿੱਚ ਠੇਸ ਪਹੁੰਚਾਈਏ। ਤੇ ਦੂਜੀ ਗੱਲ ਆਪਾਂ ਜਿਹੜੀ ਛੇੜਨੀ ਸੀਗੀ ਉਹ ਇਹ ਸੀਗੀ, ਜਿਹੜੇ ਲੋਕ ਦੋਗਲੇ ਹੁੰਦੇ ਆ ਹਨਾ, ਉਹ ਇੱਧਰ ਵੀ ਚੁਗਲੀ ਕਰ ਦਿੰਦੇ ਆ, ਇੱਧਰ ਵੀ ਚੁਗਲੀ ਕਰ ਦਿੰਦੇ ਆ। ਸਾਨੂੰ ਜਿਹੜੇ ਫੋਨ ਆਏ, ਅਸੀਂ ਉਹਨਾਂ ਦਾ ਜਵਾਬ ਦਿੱਤਾ ਵੀ ਅਸੀਂ ਪਰਿਵਾਰਕ ਟੱਚ ਦੇ ਵਿੱਚ ਕਿਸੇ ਨੂੰ ਕੋਈ, ਉਹਨਾਂ ਦੀਆਂ ਮਾਵਾਂ ਭੈਣਾਂ ਸਾਡੀਆਂ ਮਾਵਾਂ ਭੈਣਾਂ, ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੇ। ਸਾਡਾ ਜਿਹੜਾ ਵਿਚਾਰ ਆ ਸਾਡੀ ਜਿਹੜੀ, ਉਹ ਸਿਰਫ ਉਹਨਾਂ ਦੇ ਵੀਡੀਓ ਤੱਕ ਹੀ ਸੀਮਿਤ ਰਹੂਗੀ, ਸਾਡੀ ਪਰਿਵਾਰ ਤੱਕ ਹਮੇਸ਼ਾ ਕੋਈ ਗੱਲਬਾਤ ਨਹੀਂ ਜਾਊਗੀ। ਉਹ ਉਹਨਾਂ ਦਾ ਪਰਿਵਾਰ ਚੰਗਾ ਮਾੜਾ ਉਹ ਉਹਨਾਂ ਨੂੰ ਪਤਾ, ਅਸੀਂ ਉਸ ਚੀਜ਼ ਬਾਰੇ ਕੁਝ ਨਹੀਂ ਬੋਲ ਸਕਦੇ। ਦੂਜੀ ਗੱਲ ਜਿਹੜੀ ਆਪਾਂ ਮੇਨ ਗੱਲ ਕਰਨੀ ਹੈ, ਉਹ ਕਰਨੀ ਹੈ ਦੋਗਲਿਆਂ ਤੇ, ਜਿਹੜੇ ਬੰਦੇ ਫੋਨ ਲਾ ਕੇ ਨਾਲ ਰਹਿ ਕੇ ਸਾਡੇ ਯਾਰੀ ਦੋਸਤੀ ਦੇ ਵਿੱਚ ਉਹਨਾਂ ਨੂੰ ਫੋਨ ਲਾ ਕੇ ਇਹ ਗੱਲਾਂ ਮਤਲਬ ਦੱਸਦੇ ਆ ਵੀ ਉਹ ਵੀ ਝੂਠੀਆਂ ਗੱਲਾਂ। ਚੱਲ ਜੇ ਕੋਈ ਸੱਚ ਗੱਲ ਹੋਵੇ ਫਿਰ ਵੀ ਆਪਾਂ ਐਂ ਮੰਨ ਲਈਏ ਵੀ ਸਾਡੇ 'ਚ ਯਾਰ ਕਿਸੇ ਗੱਲੋਂ ਕਮੀ ਸੀ ਜਾਂ ਕੋਈ ਅਸੀਂ ਵੀਡੀਓ ਸਾਤੋਂ ਗਲਤ ਪੈ ਗਈ ਸੀਗੀ ਤੇ ਉਹਦੇ ਬਾਰੇ ਵੀ ਕੋਈ ਗੱਲਬਾਤ ਹੁੰਦੀ, ਅਸੀਂ ਫਿਰ ਵੀ ਸ਼ਰਮਿੰਦਾ ਹੁੰਦੇ। ਪਰ ਝੂਠੀਆਂ ਅਫਵਾਹਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਤੇ ਬੇਵਕੂਫ ਉਹ ਬੰਦੇ ਆ ਜਿਨ੍ਹਾਂ ਨੇ ਬਿਨਾਂ ਸੋਚੇ ਸਮਝੇ, ਬਿਨਾਂ ਪੁੱਛ ਪੜਤਾਲ ਤੋਂ ਕਿਸੇ ਦੀ ਚੁਗਲੀ ਮਤਲਬ ਦੁਬਾਰੇ ਫੇਸਬੁੱਕ ਤੇ ਅਪਲੋਡ ਕਰਤੀ। ਕੋਈ ਸੋਚੇ ਸਮਝੇ ਵੀ ਹਾਂ ਵੀ ਇਹ ਝੂਠੀ ਹੈ, ਸੱਚੀ ਹੈ ਜਾਂ ਕੁਛ ਵੀ ਹੈ, ਉਹਨਾਂ ਨੂੰ ਕੁਛ ਨਹੀਂ ਪਤਾ। ਉਹਨਾਂ ਨੇ ਕੀ ਕੀਤਾ, ਇੱਕ ਬਗੈਰਤ ਨੀਤੀ ਦੇ ਨਾਲ ਜਿਹੜੀ ਵੀਡੀਓ ਉਹ ਅਪਲੋਡ ਕਰਤੀ। ਤੇ ਜਿਹੜੇ ਬੰਦਿਆਂ ਨੇ ਇੱਥੋਂ ਫੋਨ ਲਾ ਕੇ ਝੂਠੀਆਂ ਅਫਵਾਹਾਂ ਉਹਨਾਂ ਨੂੰ ਦਿੱਤੀਆਂ, ਸਾਨੂੰ ਉਸ ਦਾ ਰੱਤੀ ਰੱਤੀ ਦਾ ਪਤਾ ਵੀ ਬੰਦਾ ਉਹ ਕੌਣ ਹੈ, ਕਿਹੜੇ ਬੰਦੇ ਆ ਉਹ। ਤੇ ਇੱਕ ਵਾਰੀ ਅਸੀਂ ਉਹਨਾਂ ਨੂੰ ਇਹ ਵੀ ਸੋਚਾਂਗੇ ਵੀ ਜੇ ਸਾਡੀ ਉਹ ਵੀਡੀਓ ਦੇਖ ਰਹੇ ਆ ਤਾਂ ਇੱਕ ਵਾਰੀ ਉਹ ਆਪ ਦੇ ਜਿਹੜੇ ਪਿਛੋਕੜ ਹੈ ਉਹਦੇ ਬਾਰੇ ਵੀ ਜ਼ਰੂਰ ਨਿਗਾਹ ਮਾਰਨ। ਵੀ ਇਹ ਨਹੀਂ ਹੈਗਾ ਆਪਾਂ ਕਿਸੇ ਦਾ ਪਿਛੋਕੜ ਫਰੋਲੀ ਜਾਈਏ, ਆਪਣਾ ਪਿਛੋਕੜ ਆਪਾਂ ਨੂੰ ਪਤਾ ਹੀ ਨਾ ਹੋਵੇ। ਪਿਛੋਕੜ ਆਪ ਦਾ ਵੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਠੀਕ ਹੈ, ਅਸੀਂ ਪਰਿਵਾਰਕ ਵੀਡੀਓ ਬਣਾਉਣੇ ਆ, ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕੋਈ ਮਾੜੀ ਸ਼ਬਦਾਵਲੀ ਵਰਤੀਏ, ਪਰ ਜੇ ਅਸੀਂ ਉਹਨਾਂ ਦੇ ਕੱਪੜੇ ਉਤਾਰਨ ਤੇ ਆਵਾਂਗੇ ਨਾ, ਤਾਂ ਅਸੀਂ ਕੱਲੀ ਕੱਲੀ ਗੱਲ ਦੱਸ ਦਾਂਗੇ ਵੀ ਉਹ ਕੀ ਉਹਨਾਂ ਦਾ ਪਿਛੋਕੜ ਆ, ਕੀ ਉਹਨਾਂ ਨਾਲ ਗੱਲਬਾਤਾਂ ਹੋਈਆਂ, ਕੀ ਪਰਿਵਾਰ ਨਾਲ ਉਹਨਾਂ ਦੀਆਂ ਗੱਲਾਂ ਬਾਤਾਂ ਹੋਈਆਂ, ਅਸੀਂ ਹਰੇਕ ਚੀਜ਼ ਦੱਸ ਦਾਂਗੇ। ਪਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਜਿਹੜੀ ਇਹ ਚੀਜ਼ ਆ, ਅਸੀਂ ਇਹ ਸੋਸ਼ਲ ਮੀਡੀਆ ਤੇ ਬਿਲਕੁਲ ਨਹੀਂ ਪਾਵਾਂਗੇ, ਕਿਉਂਕਿ ਸਾਨੂੰ ਪਤਾ ਵੀ ਜਿਹੜਾ ਸਾਡਾ ਪੇਜ ਆ ਉਹ ਹਮੇਸ਼ਾ ਪਰਿਵਾਰਕ ਹੀ ਹੈ। ਚਾਹੇ ਸਾਨੂੰ ਕੋਈ ਲੱਖ ਕੁਛ ਗਲਤ ਬੋਲੀ ਜਾਵੇ, ਪਰ ਅਸੀਂ ਹਮੇਸ਼ਾ ਪਰਿਵਾਰਕ ਗੱਲਾਂ ਹੀ ਪਾਵਾਂਗੇ। ਤੇ ਉਹ ਬੰਦੇ ਦੋਗਲੇ ਆ, ਉਹ ਹਰੇਕ ਪਿੰਡ ਦੇ ਵਿੱਚ ਪੰਜ ਚਾਰ ਬੰਦੇ ਜ਼ਰੂਰ ਹੁੰਦੇ ਆ। ਉਹਨਾਂ ਦੇ ਪਿੰਡ 'ਚ ਵੀ ਹੈਗਾ ਜਿਨ੍ਹਾਂ ਨੇ ਸਾਨੂੰ ਫੋਨ ਕੀਤਾ। ਉਹ ਕਹਿੰਦੇ ਆ ਵੀ ਸਾਥੋਂ ਇਹ 2 ਸਾਲ ਪਹਿਲਾਂ ਇੱਕ ਜਰਦੇ ਦੀ ਤੇ ਕਲੀ ਦੀ ਪੁੜੀ ਦੇ ਸਾਥੋਂ ਇਹਨਾਂ ਬੰਦਿਆਂ ਤੋਂ ਪੈਸੇ ਨਹੀਂ ਦਿੱਤੇ ਗਏ, ਇਹ ਤੁਹਾਡੇ ਮੂਹਰੇ ਕੀ ਬੋਲਣਗੇ? ਵੀ ਉਹਨਾਂ ਨੇ ਇਹੋ ਜਿਹੀ ਸ਼ਬਦਾਵਲੀ ਵਰਤੀ ਆ। ਹੋਰ ਪਰਿਵਾਰਕ ਜਿਹੜੀ ਵਰਤੀ ਆ ਉਹ ਅਸੀਂ ਨਹੀਂ ਮਤਲਬ ਗੱਲਬਾਤ ਸ਼ੇਅਰ ਕਰਾਂਗੇ। ਤੇ ਹਮੇਸ਼ਾ ਉਹਨਾਂ ਨੂੰ ਵੀ ਅਸੀਂ ਇਹੀ ਗੱਲ ਮੈਂ ਸੁਝਾਅ ਦਿੰਨਾ ਵੀ ਪਹਿਲਾਂ ਗੱਲ ਨੂੰ ਤੋਲੀ ਦਾ ਹੁੰਦਾ, ਨਾਪੀ ਦਾ ਹੁੰਦਾ ਵੀ ਗੱਲ ਸੱਚੀ ਹੈ ਜਾਂ ਝੂਠੀ ਹੈ, ਫੇਰ ਗੱਲ ਕਰੀਦੀ ਹੁੰਦੀ ਹੈ। ਇਹ ਨਹੀਂ ਹੈਗਾ ਵੀ ਕਿਸੇ ਨੇ ਚੁਗਲੀ ਕਰਤੀ ਤਾਂ ਉਹਨੂੰ ਤੁਸੀਂ ਵਧਾ ਕੇ ਗੱਲਾਂ ਉਵੇਂ ਹੀ ਆਪਾਂ ਅਪਲੋਡ ਕਰ ਦਈਏ, ਠੀਕ ਹੈ। ਪਹਿਲਾਂ ਪੁੱਛੀ ਦੀ ਹੁੰਦੀ ਹੈ ਗੱਲਬਾਤ। ਬਾਕੀ ਜਿਹੜੀ ਸਾਡੀ ਤੁਸੀਂ ਵੀਡੀਓ ਚੈੱਕ ਕਰੋ, ਸਾਡੀ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਕਮੀ ਲੱਗਦੀ ਹੈ, ਕੋਈ ਗਲਤ ਗੱਲ ਆ, ਕੋਈ ਸਮਾਜ ਪ੍ਰਤੀ ਅਸੀਂ ਗਲਤ ਹੈ, ਸਾਨੂੰ ਤੁਸੀਂ ਫੇਰ ਕਹੋ ਵੀ ਭਾਈ ਤੁਹਾਡੇ 'ਚ ਆਹ ਕਮੀ ਹੈ, ਅਸੀਂ ਉਹ ਕਮੀ ਸੁਧਾਰਾਂਗੇ, ਠੀਕ ਹੈ। ਦੂਜੀ ਗੱਲ, ਤੁਸੀਂ ਸਾਨੂੰ ਇਹ ਗੱਲ ਕਹਿਣੀ ਹੈ ਵੀ ਤੁਸੀਂ ਸਮਾਜ ਲਈ ਕੀਤਾ ਕੀ ਹੈ, ਤੁਸੀਂ ਦੇਸ਼ ਲਈ ਕੀ ਕੀਤਾ। ਬਾਈ ਅਸੀਂ ਤੁਹਾਨੂੰ ਇਹ ਕਹਿਣੇ ਆ ਵੀ ਜੇ ਅਸੀਂ ਦੇਸ਼ ਲਈ ਜਾਂ ਪੰਜਾਬ ਲਈ ਕੁਝ ਨਹੀਂ ਕੀਤਾ, ਪਰ ਅਸੀਂ ਗੰਦ ਵੀ ਨਹੀਂ ਪਾਇਆ। ਅਸੀਂ ਉਹ ਵੀਡੀਓ ਅਪਲੋਡ ਕਰੀਆਂ ਜਿਹੜੇ ਹਰੇਕ ਭੈਣ ਭਰਾ ਵੀਰ ਸਾਰੇ ਵੀਡੀਓ ਨੂੰ ਦੇਖ ਸਕਣ। ਅਸੀਂ ਕੋਈ ਗੰਦ ਵੀ ਨਹੀਂ ਪਾਇਆ। ਜੇ ਅਸੀਂ ਚੰਗਾ ਕੰਮ ਨਹੀਂ ਕੀਤਾ ਨਾ, ਤਾਂ ਅਸੀਂ ਗੰਦ ਵੀ ਨਹੀਂ ਪਾਇਆ। ਇਸ ਕਰਕੇ ਦੋਗਲਿਆਂ ਤੋਂ ਬਚੋ ਜਿਨ੍ਹਾਂ ਨੇ ਤੁਹਾਨੂੰ ਚੁਗਲੀਆਂ ਕਰਦੇ ਆ। ਤੁਸੀਂ ਦੇਖੋ, ਜਿਹੜੇ ਬੰਦੇ ਪਿੰਡ ਦੇ ਵਿੱਚ ਹੋ ਕੇ ਪਿੰਡ ਦਾ ਸਾਥ ਨਹੀਂ ਦੇ ਸਕਦੇ, ਉਹ ਤੁਹਾਡਾ ਬਗਾਨਾ ਬੰਦੇ ਦਾ ਕੀ ਸਾਥ ਦੇਣਗੇ ਜਾ ਕੇ, ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ। ਬਾਕੀ ਕਮੈਂਟਾਂ ਦੇ ਵਿੱਚ ਜਿਹੜੇ ਕਹਿੰਦੇ ਆ ਚੱਕ ਲਓ, ਧਰ ਲਓ, ਅਸੀਂ ਤੁਹਾਡੇ ਨਾਲ ਖੜੇ ਆ ਬਾਈ, ਗੱਲ ਸਿਰਾ ਓਕੇ ਆ ਬਾਈ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਵੀਰੇ, ਜਦੋਂ ਤੁਹਾਨੂੰ ਕੋਈ ਇਹੋ ਜਿਹੀ ਮੁਸੀਬਤ ਪਈ ਤੇ ਕਮੈਂਟਾਂ ਵਾਲੇ ਵੇਖਦੇ ਆ ਬੰਦੇ ਵੀ ਜਿਹੜੇ ਤੁਹਾਨੂੰ ਪੰਪ ਮਾਰਦੇ ਆ ਵੀ ਉਹ ਤੁਹਾਡੇ ਨਾਲ ਖੜਦੇ ਆ ਕਿ ਨਹੀਂ ਖੜਦੇ। ਕਮੈਂਟਾਂ ਵਾਲਾ ਕੋਈ ਨਹੀਂ ਖੜਦਾ ਹੁੰਦਾ। ਹਮੇਸ਼ਾ ਉਹ ਗੱਲ ਕਰੋ ਜਿਹੜੀ ਗੱਲ ਸੋਸ਼ਲ ਮੀਡੀਆ ਜਾਂ ਜਿਹੜਾ ਆਪਣਾ ਸਮਾਜ ਆ ਉਹਨੂੰ ਸਵੀਕਾਰ ਕਰਦਾ, ਉਹ ਵੀਡੀਓ ਤੁਸੀਂ ਅਪਲੋਡ ਕਰਿਆ ਕਰੋ। ਤੇ ਦੂਜੀ ਗੱਲ ਜਿਹੜੀ ਆਪਾਂ ਅੱਗੇ ਹੋਰ ਗੱਲਾਂ ਕਰਨੀਆਂ, ਉਹ ਇਹ ਕਰਨੀਆਂ ਵੀ ਦੋਗਲਿਆਂ ਤੋਂ ਹਮੇਸ਼ਾ ਬਚ ਕੇ ਰਹੋ। ਸਾਡੇ ਕੋਲੇ ਉਹ ਹੋਰ ਗੱਲ ਕਹਿੰਦੇ ਆ, ਤੁਹਾਡੇ ਕੋਲੇ ਕੋਈ ਹੋਰ ਗੱਲਾਂ ਕਰਦੇ ਆ, ਠੀਕ ਹੈ। ਇਸ ਪ੍ਰਤੀ ਆਪਦਾ ਉਹ ਦੋਗਲੇ ਬੰਦੇ ਪਿਛੋਕੜ ਵੀ ਫਰੋਲਣ। ਤੇ ਤੀਸਰੀ ਗੱਲ ਆਪਾਂ ਜਿਹੜੀ ਗੱਲਬਾਤ ਕਰਨੀ ਹੈ ਕਿ ਉਹ ਬੰਦਿਆਂ ਨੂੰ ਦੇਖੋ ਆਪਾਂ ਕੀ ਕਵਾਂਗੇ ਜਿਹੜੇ ਉਹ ਬੰਦੇ ਸਾਡੇ ਨਾਲ ਮੰਨ ਕੇ ਚੱਲ ਗੱਲਾਂ ਬਾਤਾਂ ਵਧੀਆ ਸਾਨੂੰ ਬੁਲਾਉਂਦੇ ਆ, ਠੀਕ ਹੈ, ਕਿਤੇ ਮਿਲਦੇ ਆ ਫਿਰ ਵਧੀਆ ਬੁਲਾਉਂਦੇ ਆ, ਤੇ ਉਹਨਾਂ ਕੋਲੇ ਵੇਖ ਲਾ ਕਿੱਡੀਆਂ ਕਿੱਡੀਆਂ ਉਹਨਾਂ ਨੇ ਫੋਨ ਤੇ ਜਾ ਕੇ ਚੁਗਲੀਆਂ ਕਰਦੇ ਆ ਵੀ ਉਹ ਬੰਦੇ ਇਦਾਂ ਦੇ ਆ, ਉਹ ਬੰਦੇ ਇਦਾਂ ਆ। ਤੇ ਸਾਡੇ ਕੋਲੇ ਉਹਨਾਂ ਦਾ ਨਾਮ, ਨੰਬਰ ਸਾਰਾ ਕੁਝ ਸਾਡੇ ਕੋਲੇ ਆ ਗਿਆ ਵੀ ਕਿਹੜੇ ਬੰਦੇ ਆ। ਪਰ ਅਸੀਂ ਉਹ ਜਿਹੜਾ ਉਹਨਾਂ ਦੀ ਆਡੀਓ ਜਿਹੜੀ ਰਿਕਾਰਡਿੰਗ ਕੀਤੀ ਹੈ, ਜਿਹੜੀ ਉਹਨਾਂ ਨੇ ਸ਼ਬਦ ਸਾਡੇ ਵਿਰੁੱਧ ਉਹਨਾਂ ਕੋਲੇ ਬੋਲੇ ਆ, ਉਹ ਅਸੀਂ ਜ਼ਰੂਰ ਸਾਰੀ ਜਨਤਾ ਦੇ ਸਾਹਮਣੇ ਜ਼ਰੂਰ ਕਰਾਂਗੇ, ਪਰ ਉਹਦੇ ਲਈ ਸਮਾਂ ਜ਼ਰੂਰ ਲੱਗਣਾ, ਕਿਉਂਕਿ ਉਹ ਬੰਦੇ ਆਪਦੇ ਆਪ ਨੂੰ ਬਹੁਤ ਪਿੰਡ ਲੈਵਲ ਤੇ ਬਹੁਤ ਐਂ ਸਮਝਦੇ ਵੀ ਸਾਡੀ ਬੜੀ ਚੜ੍ਹਾਈ ਹੈ, ਪਰ ਕਿਤੇ ਸੱਥ ਦੇ ਵਿੱਚ, ਕਿਤੇ ਇਕੱਠਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਆਡੀਓ ਅਸੀਂ ਜ਼ਰੂਰ ਸੁਣਾਵਾਂਗੇ ਉਹ, ਕਿਉਂਕਿ ਸਾਡੇ ਕੋਲੇ ਆਡੀਓ, ਬੰਦਿਆਂ ਦੇ ਨਾਮ, ਨੰਬਰ ਸਾਰਾ ਕੁਝ ਆ ਚੁੱਕਿਆ। ਤੇ ਅਸੀਂ ਫਿਰ ਵੀ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜੀ ਪਿੰਡ ਲੈਵਲ ਤੇ ਹਰੇਕ ਬੰਦੇ ਨੂੰ ਇਕਜੁੱਟ ਹੋਣਾ ਚਾਹੀਦਾ, ਕਿਉਂਕਿ ਪਿੰਡ ਜੇ ਇੱਕ ਹੋਊਗਾ ਤਾਂ ਫੇਰ ਹੀ ਪੰਜਾਬ ਇੱਕ ਹੋਊਗਾ। ਜੇ ਆਪਾਂ ਮੰਨ ਕੇ ਚੱਲੋ ਇੱਕ ਦੂਜੇ ਦੀ ਚੁਗਲੀ ਬਾਹਰਲੇ ਬੰਦਿਆਂ ਨੂੰ ਕਰੀ ਜਾਵਾਂਗੇ ਤਾਂ ਉਹਦਾ ਕੋਈ ਫਾਇਦਾ ਨਹੀਂਗਾ। ਪਿੰਡ ਲੈਵਲ ਤੇ ਤੁਸੀਂ ਐਂ ਦੇਖੋ ਵੀ ਸਾਡੀ ਕੋਈ ਵੀਡੀਓ ਗਲਤ ਹੋਵੇ ਜਾਂ ਕੋਈ ਸਾਡੇ 'ਚ ਕੋਈ ਕਮੀ ਹੋਵੇ, ਤੁਸੀਂ ਸਾਨੂੰ ਸਿੱਧਾ ਫੋਨ ਕਰਕੇ ਟਾਰਗੇਟ ਕਰੋ, ਜਾਂ ਸਿੱਧੇ ਤੁਸੀਂ ਹਰ ਰੋਜ਼ ਸਾਨੂੰ ਮਿਲਦੇ ਹੋ, ਸਾਨੂੰ ਕਹੋ ਵੀ ਤੁਹਾਡੇ 'ਚ ਆਹ ਕਮੀ ਹੈ। ਪਰ ਇਕੱਲੇ ਬਹਿ ਕੇ ਇੱਕ ਦੂਜੇ ਨੂੰ ਵੀਡੀਓ ਸ਼ੇਅਰ ਕਰਕੇ ਮਤਲਬ ਕਿਸੇ ਦੀ ਬਦਨਾਮੀ ਹੋਵੇ, ਠੀਕ ਹੈ, ਜਾਂ ਹੋਵੇ, ਪਰ ਤੁਸੀਂ ਹਰੇਕ ਬੰਦਾ ਇਹ ਕਿਉਂ ਨਹੀਂ ਸੋਚਦਾ ਵੀ ਆਪਣਾ ਹਰੇਕ ਬੰਦੇ ਨੂੰ ਪਿਛੋਕੜ ਯਾਦ ਕਰਕੇ ਫਿਰ ਆਪਾਂ ਵੀਡੀਓ ਨੂੰ ਸ਼ੇਅਰ ਕਰੀਏ, ਫਿਰ ਆਪਾਂ ਕਮੈਂਟ ਕਰੀਏ।
ਠੀਕ ਹੈ, ਇਹ ਜ਼ਰੂਰ ਗੱਲ ਸਾਰੇ ਵੀਰ ਧਿਆਨ 'ਚ ਦੇਣ। ਬਾਕੀ ਜਿਹੜਾ ਆਪਣਾ ਉਹਨਾਂ ਨਾਲ ਰੌਲਾ ਕਿਸੇ ਬੰਦੇ ਨਾਲ, ਕੋਈ ਜਾਤੀ ਜਾਂ ਕੋਈ ਸਾਡਾ ਪਰਿਵਾਰਕ ਜਾਂ ਕੋਈ ਅਸੀਂ ਉਹਨਾਂ ਦੀ ਜ਼ਮੀਨ ਦਾ ਰੌਲਾ, ਸਾਡਾ ਕਿਸੇ ਨਾਲ ਕੋਈ ਨਹੀਂਗਾ। ਜੇ ਉਹ ਵੀਡੀਓ ਚੰਗੀਆਂ ਬਣਾਉਣਗੇ ਤਾਂ ਅਸੀਂ ਉਹਨਾਂ ਦੇ ਵਿਰੁੱਧ ਕੋਈ ਵੀਡੀਓ ਨਹੀਂ ਅਪਲੋਡ ਕਰਾਂਗੇ, ਪਰ ਜੇ ਉਹ ਵੀਡੀਓ ਉਸੇ ਤਰ੍ਹਾਂ ਫੇਰ ਅਪਲੋਡ ਕਰਨਗੇ ਜਿਹਦੇ ਵਿੱਚ ਗਾਲੀ ਗਲੋਚ ਹੋਊਗਾ ਜਾਂ ਡਬਲ ਮੀਨਿੰਗ ਵਾਲੇ ਸ਼ਬਦ ਹੋਣਗੇ, ਤਾਂ ਅਸੀਂ ਉਹਨਾਂ ਦੇ ਵਿਰੁੱਧ ਜ਼ਰੂਰ ਵੀਡੀਓ ਪਾਵਾਂਗੇ। ਜੇ ਉਹ ਸਾਨੂੰ ਕੋਈ ਪਰਸਨਲ ਤੌਰ ਤੇ ਟੱਚ ਕਰਨਗੇ ਤਾਂ ਅਸੀਂ ਉਹਨਾਂ ਦਾ ਕੋਈ ਜਵਾਬ ਨਹੀਂ ਦੇਵਾਂਗੇ। ਜੇ ਸਾਡੇ ਨਾਲ ਉਹਨਾਂ ਦੀ ਵਿਚਾਰਧਾਰਾ ਆਪਸ ਦੇ ਵਿੱਚ ਟਕਰਾਉਣੀ ਹੈ, ਉਹ ਸਿਰਫ ਵੀਡੀਓ ਦੁਆਰਾ ਹੀ ਹੋਣਗੇ। ਸਾਡੀ ਵੀਡੀਓ ਦੇ ਵਿੱਚ ਉਹ ਕਮੀ ਕੱਢ ਦੇਣ, ਨਹੀਂ ਅਸੀਂ ਉਹਨਾਂ ਦੇ ਵੀਡੀਓ ਦੇ ਵਿੱਚ ਕਮੀ ਕੱਢਾਂਗੇ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, punjabi ਨੂੰ ਪਿਆਰ ਕਰਦੇ ਹਾਂ। ਤੇ ਬਾਕੀ ਸਾਰਿਆਂ ਨੂੰ ਦੱਸਿਆ ਹੀ ਹੈ ਕਿ ਜਿਹੜੇ ਦੋਗਲੇ ਬੰਦੇ ਆ ਉਹਨਾਂ ਤੋਂ ਪਰਹੇਜ਼ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਬੰਦੇ ਤੱਕ, ਉਹ ਦੋਗਲੇ ਬੰਦੇ ਤੱਕ ਵੀਡੀਓ ਪਹੁੰਚ ਸਕੇ ਤੇ ਜਿਨ੍ਹਾਂ ਨੇ ਵੀਡੀਓ ਬਿਨਾਂ ਨਾਪੇ ਤੋਲੇ ਵੀਡੀਓ ਅਪਲੋਡ ਕਰੀ ਆ ਉਹਨਾਂ ਤੱਕ ਵੀ ਵੀਡੀਓ ਪਹੁੰਚ ਸਕੇ। ਤੇ ਜਿਹੜੇ ਸਾਨੂੰ ਹੰਗਾਰਾ ਦਿੰਦੇ ਵੀ ਅਸੀਂ ਤੁਹਾਡੇ ਨਾਲ ਖੜੇ ਆ, ਉਹ ਆ, ਯੋ ਆ, ਠੀਕ ਹੈ, ਤੇ ਬਾਅਦ ਦੇ ਵਿੱਚ ਉਹੀ ਵੀਡੀਓ ਨੂੰ ਸ਼ੇਅਰ ਕਰਦੇ ਆ ਤੇ ਆਪਦੇ ਪੇਜ ਤੋਂ ਅਪਲੋਡ ਕਰਦੇ ਆ, ਤਾਂ ਉਹਨਾਂ ਦੀ ਕਿੱਡੀ, ਉਹ ਇਹ ਨਹੀਂ ਸਮਝਦੇ ਵੀ ਸਭ ਕੁਝ ਇਹਨਾਂ ਨੂੰ ਪਤਾ ਚੱਲੀ ਜਾਂਦਾ। ਜੇ ਅਸੀਂ ਪੇਜ ਚਲਾਉਣੇ ਆ ਤਾਂ ਅਸੀਂ ਪੇਜ ਚੈੱਕ ਵੀ ਕਰਨ ਜਾਣਦੇ ਆ। ਇਸ ਕਰਕੇ ਤੁਸੀਂ ਜੇ ਸਾਥ ਨਹੀਂ ਦੇਣਾ ਤਾਂ ਲੱਤਾਂ ਵੀ ਨਾ ਖਿੱਚੋ, ਜੇ ਸਾਡੇ ਨਾਲ ਨਹੀਂ ਖੜਨਾ ਤਾਂ ਸਾਡੀਆਂ ਲੱਤਾਂ ਵੀ ਨਾ ਖਿੱਚੋ। ਜੇ ਤੁਸੀਂ ਸਾਨੂੰ ਵਾਹ ਵਾਹ ਸਾਡੀ ਨਹੀਂ ਕਰਨੀ ਵੀ ਅਸੀਂ ਸਮਾਜਿਕ ਵੀਡੀਓ ਬਣਾਉਣੇ ਆ, ਤਾਂ ਸਾਡੀਆਂ ਲੱਤਾਂ ਖਿੱਚਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਗੀ। ਜੇ ਤੁਸੀਂ ਸਾਡਾ ਸਾਥ ਨਹੀਂ ਦੇਣਾ ਤਾਂ ਤੁਸੀਂ ਆਪਦੇ ਘਰੇ ਬਹਿ ਜਾਓ। ਬੁਰਾਈ ਦਾ ਤੁਸੀਂ ਸਾਥ ਦੇ ਰਹੇ ਹੋ, ਤੁਸੀਂ ਬੁਰਾਈ ਦਾ ਸਾਥ ਦਿਓ। ਜਿਹੜੇ ਵੀਰ ਕਹਿੰਦੇ ਆ ਵੀ ਉਹ ਵਧੀਆ ਵੀਡੀਓ ਅਪਲੋਡ ਕਰਦੇ ਆ, ਪਹਿਲਾਂ ਵਧੀਆ ਵੀਡੀਓ ਅਪਲੋਡ ਕਰਦੇ ਸੀ, ਸਾਨੂੰ ਉਹੀ ਗਾਲਾਂ, ਸਾਨੂੰ ਉਹੀ ਜਿਹੜੀਆਂ ਅਸੀਂ ਇਕੱਲੇ ਬਹਿ ਕੇ ਸੁਣ ਸਕਦੇ ਆ, ਪਰ ਇਹ ਵੀਰੇ ਤੁਸੀਂ ਦਿਮਾਗ ਦੇ ਵਿੱਚ ਨਾ ਪਾਓ ਕਿ ਤੁਸੀਂ ਇਕੱਲੇ ਇਸ ਵੀਡੀਓ ਨੂੰ ਦੇਖਦੇ ਆ, ਤੁਹਾਡੇ ਪਰਿਵਾਰ ਦੇ ਉਹ ਵੀ ਇਕੱਲੇ ਦੇਖਦੇ ਆ ਬਹਿ ਕੇ। ਜੇ ਆਪਾਂ ਕਹੀਏ ਨਾ ਵੀ ਗੰਦੀਆਂ ਵੀਡੀਓ ਅਸੀਂ ਦੇਖੀ ਜਾਂਦੇ ਆ, ਪਰਿਵਾਰ 'ਚ ਤਾਂ ਕੋਈ ਵੇਂਹਦਾ ਨਹੀਂਗਾ। ਸਾਰੇ ਬੰਦੇ, ਹਰੇਕ ਕੁੜੀ ਕੋਲੇ, ਬੁੜੀ ਕੋਲੇ, ਮਾਂ ਕੋਲੇ, ਭੈਣ ਕੋਲੇ, ਪਿਓ ਕੋਲੇ, ਹਰੇਕ ਕੋਲੇ ਮੋਬਾਈਲ ਆ। ਹਰੇਕ ਬੰਦਾ ਫਿਰ ਉਹ ਜੇ ਤੁਸੀਂ ਵੀਡੀਓ ਵੇਹਨੇ ਹੋ ਤਾਂ ਉਹ ਪਰਿਵਾਰ ਆਪਣਾ ਵੀ ਵੀਡੀਓ ਉਹਨਾਂ ਦੀਆਂ ਜ਼ਰੂਰ ਵੇਖੂਗਾ। ਇਸ ਕਰਕੇ ਕਿਸੇ ਗਲਤ ਅਨਸਰ ਦਾ ਜਿਹੜਾ ਸਾਥ ਉਹ ਨਾ ਦਿਓ। ਜੇ ਤੁਸੀਂ ਕਿਸੇ ਚੰਗੇ ਬੰਦੇ ਦਾ ਸਾਥ ਨਹੀਂ ਦੇ ਸਕਦੇ ਤਾਂ ਬੇਨਤੀ ਹੈ ਕਿ ਜਿਹੜੇ ਗਲਤ ਬੰਦੇ ਆ ਉਹਨਾਂ ਦਾ ਵੀ ਸਾਥ ਨਾ ਦਿਓ, ਕਿਉਂਕਿ ਪੰਜਾਬ ਦੀ ਬਰਬਾਦੀ ਲਈ ਉਹਨਾਂ ਦਾ ਉੱਡਾ ਹੀ ਯੋਗਦਾਨ ਆ। ਜਿਹੜੇ ਬੰਦੇ ਥੱਲੇ ਲਿਖਦੇ ਆ ਵੀ ਵਾਹ ਵਾਹ, ਬਹੁਤ ਘੈਂਟ ਗੱਲਾਂ, ਸਿਰਾ ਲਾਤਾ, ਅੱਤ ਕਰਾਤੀ, ਅਸੀਂ ਤੁਹਾਡੇ ਨਾਲ ਖੜੇ ਆਂ, ਠੀਕ ਹੈ, ਇਹ ਸਭ ਕੁਝ ਝੂਠ ਆ, ਕੋਈ ਕਿਸੇ ਦੇ ਨਾਲ ਨਹੀਂ ਖੜਦਾ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਜੇ ਕੋਈ ਸਾਡੀ ਵੀਡੀਓ ਦੇ ਵਿੱਚ ਕੋਈ ਕਿਸੇ ਨੂੰ ਤਕਲੀਫ ਲੱਗੀ ਹੋਵੇ ਜਾਂ ਕਿਸੇ ਨੂੰ ਦੁੱਖ ਹੋਇਆ ਤੇ ਅਸੀਂ ਉਸ ਗੱਲ ਦੀ ਵੀ ਮਾਫੀ ਚਾਹੁੰਦੇ ਆ। ਤੇ ਅਸੀਂ ਕਹਿੰਦੇ ਆ ਵੀ ਪਰਿਵਾਰਕ ਵੀਡੀਓ ਬਣਾਓ, ਸਮਾਜ ਲਈ ਵੀਡੀਓ ਬਣਾਓ, ਸਾਰੇ ਪਰਿਵਾਰ ਦੇ ਵਿੱਚ ਰਹੋ, ਪਿੰਡ ਲੈਵਲ ਤੇ ਇਕੱਠੇ ਰਹੋ, ਪੰਜਾਬ ਲੈਵਲ ਤੇ ਇਕੱਠੇ ਰਹੋ, ਫੇਰ ਹੀ ਆਪਣਾ ਜਿਹੜਾ ਭਾਰਤ ਆ ਉਹ ਇੱਕ ਮਹਾਨ ਭਾਰਤ ਦਾ ਦਰਜਾ ਆਪਾਂ ਨੂੰ ਦੇ ਸਕਦੇ ਆ। ਸਾਰੀ ਫੇਸਬੁੱਕ ਫੈਮਿਲੀ ਦਾ ਜਿਹੜੀ ਵੀਡੀਓ ਆ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਓ।
ਧੰਨਵਾਦ।
ਧੰਨਵਾਦ ਜੀ।